ਨਮਸਕਾਰ, akashvani jalandhar ਤੋਂ ਸਮਾਚਾਰ ਦਰਸ਼ਨ ਦੇ ਇੱਕ ਨਵੇਂ ਅੰਕ ਨਾਲ ਮੈਂ ਚੰਚਲ ਸ਼ਰਮਾ। ਅੱਜ ਦੀ ਇਸ ਕੜੀ ਵਿੱਚ ਤੁਸੀਂ ਸੁਣੋਗੇ ਵੱਖ-ਵੱਖ ਵਿਸ਼ਿਆਂ ਬਾਰੇ ਲੋਕਾਂ ਨਾਲ ਕੀਤੀ ਗੱਲਬਾਤ। ਪੈਰਿਸ ਓਲੰਪਿਕ ਖੇਡਾਂ ਵਿੱਚ ਭਾਰਤ ਦੇ ਖਿਡਾਰੀ ਆਪਣਾ ਬਿਹਤਰ ਪ੍ਰਦਰਸ਼ਨ ਕਰ ਰਹੇ ਨੇ। ਮੋਹਾਲੀ ਪੁਲਿਸ ਵਿੱਚ ASI ਅਤੇ ਅੰਤਰਰਾਸ਼ਟਰੀ ਪੁਲਿਸ ਖੇਡਾਂ ਕੁਸ਼ਤੀ ਦੇ ਜੇਤੂ ਪ੍ਰਦੀਪ ਸੋਹੀ ਨੇ ਓਲੰਪਿਕ ਖਿਡਾਰੀਆਂ ਦੇ ਬਿਹਤਰ ਭਵਿੱਖ ਦੀ ਕਾਮਨਾ ਕੀਤੀ।
ਸਾਡਾ ਵੀ ਸੁਪਨਾ ਸੀ ਵੀ ਅਸੀਂ ਵੀ ਓਲੰਪਿਕ ਖੇਡ ਸਕੀਏ ਤੇ ਬਟ ਜਿਹੜੇ ਗਏ ਹੋਏ ਆ ਖੇਡਣ, ਉਹ ਬਹੁਤ ਚੰਗੀ ਗੱਲ ਆ। ਆਪਦੇ 'ਚ ਹੀ ਜੰਗ ਆ, ਇੱਕ ਪਲੇਅਰ ਦੀ ਜ਼ਿੰਦਗੀ ਦਾ ਆਪਣੇ ਆਪ ਇੱਕ ਜੰਗ ਆ, ਕਿਉਂਕਿ ਪਲੇਅਰ ਨੂੰ ਬਹੁਤ ਕੁਝ ਸਹਿਣਾ ਪੈਂਦਾ। ਆਪਣੀ ਫੈਮਿਲੀ ਵੀ ਦੇਖਣੀ ਆ ਉਹਨੇ, ਆਪਣਾ ਕਰੀਅਰ ਵੀ ਦੇਖਣਾ, ਆਪਣੀ ਗੇਮ ਵੀ ਦੇਖਣੀ ਆ, ਸਾਰਾ ਕੁਝ ਦੇਖਣਾ ਪੈਂਦਾ, ਸਾਰਾ ਕੁਝ ਮੈਨੇਜ ਕਰਕੇ ਤੁਰਨਾ ਪੈਂਦਾ। ਜਿਹੜੇ ਜਿੱਤ ਕੇ ਆ ਰਹੇ ਆ ਜੀ, ਉਹਨਾਂ ਲਈ ਬਹੁਤ ਬਹੁਤ ਮੁਬਾਰਕਾਂ ਕਿ ਓਲੰਪਿਕ ਪਹੁੰਚਣਾ ਇੱਕ ਬਹੁਤ ਵੱਡੀ ਗੱਲ ਆ। ਸਾਡੇ ਰੱਬ ਤਰੱਕੀਆਂ ਬਖਸ਼ੂਗਾ ਜ਼ਰੂਰ।
ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਬੂਟੇ ਲਾਉਣ ਬਾਰੇ ਮੁਹਿੰਮ ਏਕ ਪੇੜ ਮਾਂ ਕੇ ਨਾਮ ਤਹਿਤ ਦੇਸ਼ ਭਰ ਦੇ ਲੋਕਾਂ ਨੂੰ ਇਸ ਬਰਸਾਤ ਦੇ ਮੌਸਮ 'ਚ ਬੂਟੇ ਲਾਉਣ ਦਾ ਸੱਦਾ ਦਿੱਤਾ ਹੈ। ਸਮਾਜ ਸੇਵੀ ਸੰਸਥਾਵਾਂ, ਵਾਤਾਵਰਣ ਪ੍ਰੇਮੀ ਅਤੇ ਆਮ ਲੋਕ ਇਸ ਮੁਹਿੰਮ ਤੋਂ ਬੇਹੱਦ ਉਤਸ਼ਾਹਤ ਨੇ ਅਤੇ ਵੱਖ-ਵੱਖ ਕਿਸਮ ਦੇ ਬੂਟੇ ਵੀ ਲਾ ਰਹੇ ਨੇ। punjab ਦੇ ਵੱਖ-ਵੱਖ ਜ਼ਿਲ੍ਹਿਆਂ ਤੋਂ ਲੋਕਾਂ ਨੇ ਧਰਤੀ ਦੀ ਬਿਹਤਰੀ ਵਾਸਤੇ ਵੱਧ ਤੋਂ ਵੱਧ ਬੂਟੇ ਲਾਉਣ ਦੀ ਅਪੀਲ ਕੀਤੀ।
ਮੈਂ ਕੰਵਰਪਾਲ ਸਿੰਘ, ਸਹਿ ਸਕੱਤਰ, ਪੰਜਾਬੀ ਸਾਹਿਤ ਸਭਾ ਗੁਰਦਾਸਪੁਰ। ਪੰਜਾਬੀ ਸਾਹਿਤ ਸਭਾ ਗੁਰਦਾਸਪੁਰ ਦੀਆਂ ਬੈਠਕਾਂ ਵਿੱਚ ਵਾਤਾਵਰਨ ਦੀ ਸੰਭਾਲ ਪ੍ਰਤੀ ਅਕਸਰ ਗੰਭੀਰ ਚਰਚਾ ਕੀਤੀ ਜਾਂਦੀ ਹੈ। ਕੇਵਲ ਚਰਚਾ ਹੀ ਨਹੀਂ, ਸਭਾ ਦਾ ਹਰੇਕ ਮੈਂਬਰ ਜਿੱਥੇ ਖੁਦ ਬੂਟੇ ਲਗਾਉਣ ਦੀ ਜ਼ਿੰਮੇਵਾਰੀ ਨਿਭਾ ਰਿਹਾ ਹੈ, ਉੱਥੇ ਹੋਰਨਾਂ ਨੂੰ ਵੀ ਵੱਧ ਤੋਂ ਵੱਧ ਬੂਟੇ ਲਾਉਣ ਲਈ ਪ੍ਰੇਰਿਤ ਕਰ ਰਿਹਾ ਹੈ। ਕੇਂਦਰ ਦੀ ਏਕ ਪੇੜ ਮਾਂ ਕੇ ਨਾਮ ਦੀ ਮੁਹਿੰਮ ਬੇਹੱਦ ਸ਼ਲਾਘਾਯੋਗ ਹੈ। ਸਮੇਂ ਦੀ ਲੋੜ ਹੈ ਕਿ ਆਪਣਾ ਆਲਾ ਦੁਆਲਾ ਪ੍ਰਦੂਸ਼ਣ ਰਹਿਤ ਰੱਖਣ ਅਤੇ ਧਰਤੀ ਹੇਠਾਂ ਪਾਣੀ ਦੇ ਡਿੱਗਦੇ ਪੱਧਰ ਦੀ ਸਮੱਸਿਆ ਦੇ ਹੱਲ ਲਈ ਵੱਧ ਤੋਂ ਵੱਧ ਬੂਟੇ ਲਗਾਏ ਜਾਣ। ਸਾਡੀ ਜ਼ਿੰਮੇਵਾਰੀ ਸਿਰਫ ਬੂਟੇ ਲਗਾਉਣ ਤੱਕ ਸੀਮਤ ਨਹੀਂ, ਬਲਕਿ ਇਹਨਾਂ ਦੀ ਸਾਂਭ ਸੰਭਾਲ ਦੀ ਵੀ ਹੋਣੀ ਚਾਹੀਦੀ ਹੈ।
ਅੰਮ੍ਰਿਤ ਸਚਦੇਵਾ, ਪ੍ਰਧਾਨ ਅਰੋੜਾ ਵਿਕਾਸ ਮੰਚ ਫਾਜ਼ਿਲਕਾ। ਕੇਂਦਰ ਸਰਕਾਰ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੇ ਨੇਤਰਤਵ ਵਿੱਚ ਇੱਕ ਰੁੱਖ ਮਾਂ ਦੇ ਨਾਮ ਜਿਹੜੀ ਅਭਿਆਨ ਚਲਾਇਆ ਜਾ ਰਿਹਾ ਹੈ, ਬਹੁਤ ਹੀ ਵਧੀਆ ਅਭਿਆਨ ਹੈ। ਮੈਂ ਸਾਰੇ ਹੀ ਖੇਤਰ ਵਾਸੀਆਂ ਨੂੰ ਅਪੀਲ ਕਰਨਾ ਚਾਹਾਂਗਾ ਕਿ ਇਸ ਅਭਿਆਨ ਦਾ ਅਨੁਸਰਨ ਕਰਦੇ ਹੋਏ ਆਪਣੀ ਆਪਣੀ ਮਾਂ ਦੇ ਨਾਮ ਤੇ ਹਰ ਇੱਕ ਨਾਗਰਿਕ ਇੱਕ ਪੌਦਾ ਜ਼ਰੂਰ ਲਗਾਵੇ, ਕਿਉਂਕਿ ਇਹ ਅੱਜ ਸਮਾਜ ਦੀ ਜ਼ਰੂਰਤ ਹੈ। ਨਾ ਸਿਰਫ ਪੌਦਾ ਲਗਾਇਆ ਜਾਵੇ ਬਲਕਿ ਉਸ ਦੀ ਦੇਖਭਾਲ ਦਾ ਸੰਕਲਪ ਵੀ ਲਿਆ ਜਾਵੇ, ਤਾਂ ਕਿ ਮਾਂ ਦੇ ਨਾਮ ਤੇ ਲਗਾਇਆ ਗਿਆ ਪੌਦਾ ਚੰਗੀ ਤਰ੍ਹਾਂ ਫਲ ਫੁੱਲ ਸਕੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਸਾਡੀ ਜਿਹੜੀ ਭਾਵੀ ਪੀੜ੍ਹੀਆਂ ਨੇ ਉਹਨਾਂ ਨੂੰ ਫਾਇਦਾ ਪਹੁੰਚਾ ਸਕੇ।
ਤਜਿੰਦਰ ਸਿੰਘ ਮੋਗਾ ਤੋਂ। ਜਿਹੜਾ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਵੱਲੋਂ ਏਕ ਪੇੜ ਮਾਂ ਕੇ ਨਾਮ ਭਾਰਤੀਆਂ ਦੇ ਦਿਲ ਨੂੰ ਟੁੰਬਣ ਵਾਲੀ ਮੁਹਿੰਮ ਹੈਗੀ ਹੈ, ਜਿਸ ਤਹਿਤ ਸਾਰਾ ਦੇਸ਼ ਜਿਹੜਾ ਹੈਗਾ ਇਸ ਵੇਲੇ ਪੌਦੇ ਲਗਾਉਣ ਦੀ ਮੁਹਿੰਮ ਦੇ ਵਿੱਚ ਸ਼ਾਮਲ ਹੋ ਚੁੱਕਿਆ, ਤੇ ਨਾਲ ਦੀ ਨਾਲ ਜਿਹੜੀਆਂ ਮਾਵਾਂ ਨੇ ਸਾਨੂੰ ਪਾਲ ਪੋਸ ਕੇ ਐਡਾ ਵੱਡਾ ਕੀਤਾ ਹੈਗਾ, ਤੇ ਅਸੀਂ ਉਹਨਾਂ ਮਾਵਾਂ ਦੇ ਪ੍ਰਤੀ ਵੀ ਆਪਣੇ ਫਰਜ਼ਾਂ ਦੀ ਪੂਰਤੀ ਕਰ ਰਹੇ ਹੋਵਾਂਗੇ ਵੀ ਜਦੋਂ ਅਸੀਂ ਉਹ ਪੌਦੇ ਨੂੰ ਪਾਲਾਂਗੇ, ਉਹਦੀ ਜਿਹੜੀ ਸ਼ੁੱਧ ਆਕਸੀਜਨ ਹੈਗੀ ਆ ਉਹ ਸਾਡੇ ਮਾਂ ਪਿਓ ਨੂੰ ਵੀ ਮਿਲੂਗੀ, ਸਾਡੇ ਪਰਿਵਾਰ ਨੂੰ ਵੀ ਮਿਲੂਗੀ, ਸਾਡੇ ਸਮਾਜ ਨੂੰ ਵੀ ਮਿਲੂਗੀ। ਸੋ ਇਸ ਤਰੀਕੇ ਦੇ ਨਾਲ ਸਾਡੀ ਆਪਣੀ ਵੀ ਸਿਹਤ ਜਿਹੜੀ ਹੈਗੀ ਹੈ ਸਹੀ ਰਹੂਗੀ ਤੇ ਨਾਲ ਦੀ ਨਾਲ ਸਮੁਦਾਇਕ ਸਿਹਤ ਜਿਹਨੂੰ ਅਸੀਂ ਕਹਿੰਦੇ ਹੈਗੇ ਆ, ਉਹ ਵੀ ਵਧੀਆ ਹੋਊਗੀ ਤੇ ਸਾਡਾ ਦੇਸ਼ ਜਿਹੜਾ ਹੈਗਾ ਉਹ ਤਰੱਕੀ ਕਰੇਗਾ।
ਐਡਵੋਕੇਟ ਪੰਕਜ ਚੱਢਾ ਜੀ, ਮੈਂ ਖਰੜ ਤੋਂ ਬੋਲ ਰਿਹਾ। ਜਿਹੜੇ ਬਜ਼ੁਰਗਾਂ ਨੇ ਪੇੜ ਲਗਾਏ ਸੀ, ਉਹ ਪੇੜਾਂ ਕਰਕੇ ਅਸੀਂ ਉਹਦਾ ਮਾਣ ਰਹੇ ਹਾਂ। ਦੇਸ਼ ਵਾਸੀਆਂ ਨੂੰ ਇਹੀ ਕਹਿੰਦੇ ਹਾਂ ਕਿ ਵੱਧ ਤੋਂ ਵੱਧ ਪੇੜ ਲਗਾਓ ਤਾਂ ਕਿ ਜਿਹੜੀ ਗਲੋਬਲ ਵਾਰਮਿੰਗ ਹੈ ਉਸ ਤੋਂ ਸਾਨੂੰ ਨਿਜਾਤ ਮਿਲ ਸਕੇ ਤੇ ਅਸੀਂ ਆਪਣਾ ਜੀਵਨ ਆਨੰਦ ਮਾਣ ਸਕੀਏ।
ਉਧਰ ਜ਼ਿਲ੍ਹਾ ਫਰੀਦਕੋਟ ਤੋਂ ਵਿਕਾਸ ਅਰੋੜਾ ਅਤੇ ਪਠਾਨਕੋਟ ਤੋਂ ਵਿਭੂਤੀ ਸ਼ਰਮਾ ਵੀ ਇਸ ਮੁਹਿੰਮ 'ਚ ਆਪਣਾ ਬਣਦਾ ਯੋਗਦਾਨ ਦੇਣ ਦੀ ਅਪੀਲ ਕਰਦੇ ਨੇ।
punjab ਸਰਕਾਰ ਵੱਲੋਂ ਵਾਤਾਵਰਣ ਦੀ ਸ਼ੁੱਧਤਾ ਬਣਾਈ ਰੱਖਣ ਲਈ ਆਰੰਭਿਆ ਪ੍ਰੋਜੈਕਟ ਏਕ ਪੇੜ ਮਾਂ ਕੇ ਨਾਮ ਕਾਫੀ ਸਲਾਹੁਣਯੋਗ ਹੈ। ਇਸ ਪ੍ਰੋਜੈਕਟ ਰਾਹੀਂ ਵਾਤਾਵਰਣ ਦੀ ਸੰਭਾਲ ਲਈ ਕੀਤੇ ਜਾ ਸਕਣ ਵਾਲੇ ਯਤਨਾਂ ਨੂੰ ਸਾਰਥਕ ਰੂਪ ਵਿੱਚ ਲਾਗੂ ਕਰਨ ਵਿੱਚ ਸਫਲਤਾ ਮਿਲਣ ਦੇ ਕਾਫੀ ਆਸਾਰ ਹਨ। Society for Ecological and Environmental Resources SEER Faridkot, ਜੋ ਕਿ ਸਾਲ 2005 ਤੋਂ ਵਾਤਾਵਰਣ ਦੀ ਸੰਭਾਲ ਲਈ ਨਿਰੰਤਰ ਰੂਪ ਵਿੱਚ ਕਾਰਜ ਕਰ ਰਹੀ ਹੈ, ਵੱਲੋਂ ਵੀ ਏਕ ਪੇੜ ਮਾਂ ਕੇ ਨਾਮ ਪ੍ਰੋਜੈਕਟ ਤਹਿਤ ਜ਼ਿਲ੍ਹਾ ਪ੍ਰਸ਼ਾਸਨ, ਹੋਰ ਸਮਾਜਿਕ ਸੰਸਥਾਵਾਂ ਅਤੇ ਸ਼ਹਿਰ ਵਾਸੀਆਂ ਦੇ ਸਹਿਯੋਗ ਨਾਲ ਇਸ ਪ੍ਰੋਜੈਕਟ ਨੂੰ ਅਮਲੀ ਰੂਪ ਵਿੱਚ ਨੇਪਰੇ ਚਾੜ੍ਹਨ ਵਿੱਚ ਯਤਨ ਕੀਤਾ ਜਾ ਰਿਹਾ ਹੈ। ਫਰੀਦਕੋਟ ਵਿੱਚ ਆਪਣਿਆਂ ਤੋਂ ਵਿਛੜਿਆਂ ਦੀ ਯਾਦ ਨੂੰ ਸਦੀਵੀ ਬਣਾਈ ਰੱਖਣ ਲਈ ਪੌਦੇ ਲਗਾਉਣ ਦੀ ਰਵਾਇਤ ਪਿਛਲੇ ਕਈ ਸਾਲਾਂ ਤੋਂ ਆਰੰਭੀ ਹੋਈ ਹੈ, ਜਿਸ ਦੇ ਸਾਰਥਿਕ ਨਤੀਜੇ ਫਰੀਦਕੋਟ ਸ਼ਹਿਰ ਦੀਆਂ ਸੜਕਾਂ ਦੀ ਹਰਿਆਲੀ ਅਤੇ ਪੰਛੀਆਂ ਦੀਆਂ ਚਹਿਚਹਾਉਂਦੀਆਂ ਆਵਾਜ਼ਾਂ ਬਖੂਬੀ ਬਿਆਨ ਕਰਦੀਆਂ ਹਨ।
ਲੋਕਾਂ ਨੂੰ ਵੀ ਅਪੀਲ ਹੈ ਕਿ ਆਓ ਸਾਰੇ ਮਿਲ ਕੇ ਬ੍ਰਿਕਸ਼ ਜਿਹੜੇ ਉਹ ਲਗਾਈਏ, ਕਿਉਂਕਿ ਇਹਦਾ ਬਹੁਤ ਜ਼ਿਆਦਾ ਫਾਇਦਾ ਹੈ। ਆਉਣ ਵਾਲਾ ਸਮੇਂ ਜਿਹੜਾ ਹੈ ਇਹਨਾਂ ਦੇ ਉੱਤੇ ਹੀ ਨਿਰਭਰ ਹੈ। ਸੋ ਸਾਨੂੰ ਸਾਰਿਆਂ ਨੂੰ ਮਿਲ ਕੇ ਜਿਹੜੇ ਆ ਉਹ ਬ੍ਰਿਕਸ਼ ਜਿਹੜੇ ਆ ਉਹ ਉਗਾਉਣੇ ਚਾਹੀਦੇ ਆ। ਸਾਡੇ ਆਉਣ ਵਾਲੀ ਪੀੜ੍ਹੀ ਲਈ ਜਿਹੜਾ ਹੈ ਉਹ ਬਹੁਤ ਵਧੀਆ ਇੱਕ ਮੈਸੇਜ ਹੈ ਕਿ ਅਸੀਂ ਰਲ ਮਿਲ ਕੇ ਜਿਹੜੇ ਆ ਉਹ ਬ੍ਰਿਕਸ਼ ਲਗਾਈਏ ਔਰ ਇਸੇ ਤਰ੍ਹਾਂ ਵਾਤਾਵਰਨ ਨੂੰ ਜਿਹੜਾ ਸ਼ੁੱਧ ਔਰ ਵਧੀਆ ਬਣਾਈਏ।
ਨੀਟ ਯੂਜੀ ਪੇਪਰ ਲੀਕ ਮਾਮਲੇ ਦੀ ਕੇਂਦਰੀ ਜਾਂਚ ਬਿਊਰੋ ਵੱਲੋਂ ਜਾਂਚ ਅਤੇ ਸਰਵਉੱਚ ਅਦਾਲਤ ਵੱਲੋਂ ਸੁਣਵਾਈ ਕੀਤੇ ਜਾਣ ਤੇ ਲੋਕਾਂ ਨੂੰ ਕਾਫੀ ਤਸੱਲੀ ਮਿਲੀ ਐ। ਡੇਰਾਬੱਸੀ ਨੈਸ਼ਨਲ ਡੈਂਟਲ ਕਾਲਜ ਤੋਂ ਡਾ ਸੁਮਿਤ ਕੌਸ਼ਲ ਇਸ ਮਾਮਲੇ ਵਿੱਚ ਅਦਾਲਤ ਦੇ ਫੈਸਲੇ ਤੋਂ ਖੁਸ਼ ਨੇ।
ਸੁਪਰੀਮ ਕੋਰਟ ਦੇ ਫੈਸਲੇ ਦਾ ਪੂਰਾ ਸਵਾਗਤ ਕਰਦਾ ਹਾਂ ਕਿ ਉਹਨਾਂ ਨੇ ਟਾਈਮ ਸਿਰ ਆਪਣਾ ਫੈਸਲਾ ਦੇ ਦਿੱਤਾ ਤੇ ਕਿੰਨੇ ਹੀ ਬੱਚਿਆਂ ਦਾ ਭਵਿੱਖ ਜਿਹੜਾ ਹੈਗਾ ਉਹਨਾਂ ਨੇ ਉਹਨਾਂ ਨੂੰ ਰਾਹ ਦੇ ਦਿੱਤੀ ਹੈ। ਤੇ ਮੇਰੀ ਗੁਜ਼ਾਰਿਸ਼ ਇਹੀ ਹੈ ਕਿ ਸਰਕਾਰ ਇਹ ਦੇਖੇ ਕਿ ਅੱਗੇ ਤੋਂ ਇਹੋ ਜਿਹੀਆਂ ਜਿਹੜੀਆਂ ਅਣਗਹਿਲੀਆਂ ਨੇ ਉਹ ਇਹੋ ਜਿਹੇ ਵੱਡੇ ਪੱਧਰ ਤੌਰ ਤੇ ਇਹ ਨਾ ਹੋਣ। ਤੇ ਨੀਟ ਇੱਕ ਬਹੁਤ ਹੀ ਲਾਰਜ ਸਕੇਲ ਦਾ ਐਗਜ਼ਾਮ ਹੈਗਾ, ਜਿਹਦੇ ਵਿੱਚ ਮੈਡੀਕਲ ਸਟੂਡੈਂਟ ਵੱਡੇ ਡਾਕਟਰ ਤਾਂ ਹੀ ਬਣਦੇ ਨੇ ਜੇ ਇਹ ਕਲੀਅਰ ਕਰਦੇ ਨੇ, ਤੇ ਇਹਦੇ ਤੇ ਦੇਸ਼ ਦਾ ਭਵਿੱਖ ਨਿਰਭਰ ਕਰਦਾ ਹੈਗਾ। ਤੇ ਇਹਨੂੰ ਜੇ ਸਾਫ਼ ਸੁਥਰਾ ਕਰਾਂਗੇ ਤਾਂ ਹੀ ਸਾਡਾ ਦੇਸ਼ ਦਾ ਭਵਿੱਖ ਵੀ ਜਿਹੜਾ ਹੈਗਾ ਤਾਂ ਹੀ ਅੱਗੇ ਸਾਫ਼ ਸੁਥਰਾ ਬਣਦਾ ਹੈ।
ਗੁਰਦਾਸਪੁਰ ਸਥਿਤ ਸੀਨੀਅਰ ਸੈਕੰਡਰੀ ਸਕੂਲ ਦੇ ਪ੍ਰਿੰਸੀਪਲ ਰਾਜੀਵ ਮਹਾਜਨ ਵੀ ਇਸ ਮਾਮਲੇ ਵਿੱਚ ਤਸੱਲੀ ਪ੍ਰਗਟ ਕਰਦੇ ਨੇ।
ਨੀਟ ਬਾਰੇ ਜੋ ਸਰਕਾਰ ਨੇ ਫੈਸਲੇ ਲਏ ਨੇ, ਜੋ ਜਾਂਚ ਕੀਤੀ ਆ, ਉਸ ਦੀ ਮੈਂ ਸ਼ਲਾਘਾ ਕਰਦਾ ਹਾਂ ਅਤੇ ਵਿਦਿਆਰਥੀਆਂ ਨੂੰ ਕਾਉਂਸਲਿੰਗ ਦਾ ਮੌਕਾ ਦੇ ਕੇ ਦੁਬਾਰਾ ਪੇਪਰ ਨਾ ਲੈ ਕੇ ਇੱਕ ਬਹੁਤ ਹੀ ਵੱਡਾ ਉਪਰਾਲਾ ਹੈ, ਜਿਸ ਨਾਲ ਟਾਈਮ ਸਿਰ ਮੈਡੀਕਲ ਕਾਲਜਾਂ 'ਚ ਐਡਮਿਸ਼ਨ ਹੋ ਜਾਏਗੀ ਤੇ ਸੈਸ਼ਨ ਜਿਹੜਾ ਸਮੇਂ ਸਿਰ ਚੱਲ ਜਾਏਗਾ। ਇਸ ਨਾਲ ਲੱਖਾਂ ਮਾਂ ਪਿਓ ਦੇ ਅਤੇ ਬੱਚਿਆਂ ਦੀ ਟੈਨਸ਼ਨ ਖਤਮ ਹੋ ਜਾਏਗੀ।
ਉਧਰ ਮੋਗਾ ਤੋਂ ਜਸਵਿੰਦਰ ਸਿੰਘ ਸਿੱਧੂ ਭਵਿੱਖ ਵਿੱਚ ਅਜਿਹੇ ਮਾਮਲਿਆਂ 'ਚ ਸਖਤੀ ਵਰਤਣ ਦੀ ਮੰਗ ਕਰਦੇ ਨੇ।
ਜੋ ਪਿਛਲੇ ਸਮੇਂ ਦੌਰਾਨ ਨੀਟ ਦਾ ਟੈਸਟ ਹੋਇਆ ਸੀਗਾ, ਜਿਹਦੇ ਵਿੱਚ ਆਪਾਂ ਸਾਰਿਆਂ ਨੂੰ ਪਤਾ ਹੈ ਕਿ ਉਹਦੇ ਵਿੱਚ ਕੁਝ ਲੋਕਾਂ ਨੇ ਇੰਟਰਫੇਅਰ ਕਰਕੇ ਨਜਾਇਜ਼ ਤੌਰ ਤੇ ਚੀਟ ਕੀਤਾ ਗਿਆ। ਇਸ ਹਰਕਤ ਦੇ ਨਾਲ ਜਿਹੜੇ ਇੰਟੈਲੀਜੈਂਟ ਬੱਚੇ ਨੇ, ਉਹਨਾਂ ਦੀ ਸਾਖ ਨੂੰ ਵੀ ਜਿਹੜੀ ਸੱਟ ਵੱਜਦੀ ਹੈ ਔਰ ਬਹੁਤ ਜ਼ਿਆਦਾ ਇਹਦੇ ਨਾਲ ਬੱਚਿਆਂ ਦਾ ਨੁਕਸਾਨ ਹੁੰਦਾ। ਮੈਂ ਸਰਕਾਰ ਤੋਂ ਇਸ ਗੱਲ ਦੀ ਮੰਗ ਕਰਦਾ, ਇਹਨਾਂ ਟੈਸਟਾਂ ਦੇ ਉੱਤੇ ਬਹੁਤ ਸਖਤ ਹੋਣ, ਗੰਭੀਰ ਹੋਣ, ਕਿਉਂਕਿ ਇਸ ਤਰ੍ਹਾਂ ਦੇ ਜੋ ਬੈਡ ਐਲੀਮੈਂਟਸ ਜਿਹੜੇ ਇਹ ਕੰਮ ਕਰਦੇ ਨੇ, ਉਹਨਾਂ ਤੇ ਸਰਕਾਰ ਸਖਤ ਕਾਰਵਾਈ ਕਰਕੇ ਉਹਨਾਂ ਨੂੰ ਤੁਰੰਤ ਸਜ਼ਾ ਦਿੱਤੀ ਜਾਵੇ।
ਸਾਉਣ ਦੇ ਮਹੀਨੇ punjab ਭਰ ਵਿੱਚ ਤੀਆਂ ਦਾ ਤਿਉਹਾਰ ਬੜੇ ਉਤਸ਼ਾਹ ਨਾਲ ਮਨਾਇਆ ਜਾਂਦਾ ਹੈ। ਇਸ ਮੌਕੇ ਵਿਆਹੀਆਂ ਅਤੇ ਕੁਆਰੀਆਂ ਕੁੜੀਆਂ ਤੇ ਔਰਤਾਂ ਇਕੱਠੀਆਂ ਹੁੰਦੀਆਂ ਨੇ ਤੇ ਗਿੱਧਾ ਪਾ ਕੇ ਆਪਣੀ ਖੁਸ਼ੀ ਦਾ ਇਜ਼ਹਾਰ ਕਰਦੀਆਂ ਨੇ। ਖਰੜ ਵਿਖੇ ਸ਼੍ਰੀ ਰਾਮ ਭਵਨ ਵਿਖੇ ਤੀਜ ਉਤਸਵ ਮਨਾਇਆ ਗਿਆ। ਮੁੱਖ ਮਹਿਮਾਨ ਵਜੋਂ ਸ਼ਾਮਲ ਹੋਏ punjab ਬੀਜੇਪੀ ਦੇ ਮੀਤ ਪ੍ਰਧਾਨ ਡਾ ਸੁਭਾਸ਼ ਸ਼ਰਮਾ ਨੇ ਗੱਲਬਾਤ ਕਰਦਿਆਂ ਕਿਹਾ।
ਸ਼੍ਰੀ ਅਨੰਦਪੁਰ ਸਾਹਿਬ ਲੋਕ ਸਭਾ ਹਲਕੇ ਤੀਆਂ ਦਾ ਪ੍ਰੋਗਰਾਮ ਸੀ, ਜਿਹਦੇ 'ਚ ਸਾਡੀਆਂ ਭੈਣਾਂ ਆਈਆਂ ਸੈਂਕੜੇ ਦੀ ਗਿਣਤੀਆਂ 'ਚ ਔਰ ਬਹੁਤ ਅੱਛਾ ਸੱਭਿਆਚਾਰਕ ਪ੍ਰੋਗਰਾਮ ਚੱਲ ਰਿਹਾ ਹੈ। Punjab ਦੇ ਸੱਭਿਆਚਾਰ ਦਾ ਬੜਾ ਇੰਪੋਰਟੈਂਟ ਫੈਸਟੀਵਲ ਹੈ ਸਾਉਣ ਦੇ ਮਹੀਨੇ ਦਾ। ਸਾਡੀਆਂ ਭੈਣਾਂ ਲਈ ਬੜੀ ਸਿਗਨੀਫੀਕੈਂਸ ਹੈ। ਆਪਣੇ ਸੱਭਿਆਚਾਰ ਨੂੰ ਆਪਾਂ ਹੋਰ ਅੱਗੇ ਵਧਾਈਏ ਔਰ ਇਸੇ ਤਰ੍ਹਾਂ ਖੁਸ਼ੀਆਂ ਖੇੜਿਆਂ ਦੇ ਨਾਲ ਆਪਣੇ ਤਿਉਹਾਰ ਮਨਾਈਏ।
ਇਸ ਮੌਕੇ ਸ਼ਾਮਲ ਹੋਈਆਂ ਵੱਖ-ਵੱਖ ਔਰਤਾਂ ਨੇ ਵੀ ਆਪਣੇ ਵਿਚਾਰ ਸਾਂਝੇ ਕੀਤੇ।
ਮਨੀਸ਼ਾ, ਆਪਾਂ ਆਪਣੇ ਕਲਚਰ ਨੂੰ ਪ੍ਰਮੋਟ ਕਰਾਂਗੇ, ਉਹੀ ਅੱਛਾ ਹੈ। ਵਾਲੇ ਟਾਈਮ ਦੇ ਵਿੱਚ ਬੱਚਿਆਂ ਨੂੰ ਵੀ ਪਤਾ ਹੋਣਾ ਚਾਹੀਦਾ ਫੈਸਟੀਵਲਸ ਕੀ ਨੇ। ਮਹਿੰਦੀ ਲਵਾਉਂਦੇ ਆ, ਬੱਚੇ ਲਵਾਉਂਦੇ ਆ ਵੱਡੇ, ਖੀਰ ਪੂੜੀ ਖਾਂਦੇ ਆ, ਪੀਂਘਾਂ ਝੂਟਦੇ ਆ, ਗਿੱਧਾ ਪਾਉਂਦੇ ਆ, ਨੱਚਦੇ ਆ, ਬਹੁਤ ਜ਼ਿਆਦਾ ਇੰਜੋਏ।
ਮੈਂ ਪ੍ਰਵੇਸ਼ ਸ਼ਰਮਾ, ਮੋਹਾਲੀ ਦੇ ਜ਼ਿਲ੍ਹਾ ਸਚਿਵ। ਇਹ ਤਿਉਹਾਰ ਸਾਵਨ ਦੀ ਅਮਾਵਸ ਦੀ ਤੀਜ ਨੂੰ ਪੂਰੇ ਦੇਸ਼ 'ਚ ਅਲੱਗ-ਅਲੱਗ ਪ੍ਰਾਂਤਾਂ 'ਚ ਬਹੁਤ ਹੁੰਮ ਹੁਮਾ ਕੇ ਤਿਉਹਾਰ ਮਨਾਇਆ ਜਾਂਦਾ ਹੈ। ਅਸੀਂ ਪੰਜਾਬੀ ਵੀ ਆਪਣੇ ਵਿਰਸੇ ਨੂੰ ਸਾਂਭ ਕੇ ਰੱਖਦੇ ਹੋਏ, ਆਪਣੇ ਬੱਚਿਆਂ ਨੂੰ ਦੱਸਦੇ ਹੋਏ ਇਸ ਤਿਉਹਾਰ ਮਨਾਇਆ ਜਾਂਦਾ ਹੈ। ਸਾਰੀ ਪ੍ਰਕਿਰਤੀ ਹਰੀ ਭਰੀ ਹੋ ਜਾਂਦੀ ਹੈ ਤੇ ਇਹੀ ਮਾਨਵ ਦਾ ਵੀ ਮਨ ਕਰਦਾ ਕਿ ਅਸੀਂ ਵੀ ਨੱਚੀਏ ਗਾਈਏ। ਇਹ ਤਿਉਹਾਰ ਸੁਹਾਗਨਾਂ ਲਈ ਵਿਸ਼ੇਸ਼ ਮਹੱਤਵ ਦਾ ਹੈ। ਅਸੀਂ ਮਹਿੰਦੀ ਲਾਉਂਦੇ ਹਾਂ, ਘੇਵਰ ਖਾਂਦੇ ਹਾਂ, ਪੂੜੇ ਖਾਂਦੇ ਹਾਂ, ਚੂੜੀਆਂ ਪਾਉਂਦੇ ਹਾਂ, ਨਵੇਂ ਨਵੇਂ ਕੱਪੜੇ ਪਾਉਂਦੇ ਹਾਂ, ਨੱਚਦੇ ਹਾਂ, ਗਾਉਂਦੇ ਹਾਂ, ਗਿੱਧੇ ਬੋਲੀਆਂ ਅਸੀਂ ਨੱਚਦੇ ਟੱਪਦੇ ਪਾਉਂਦੇ ਹਾਂ।
ਰਾਧੇ ਰਾਧੇ ਟਰੱਸਟ ਦੇ ਚੇਅਰਮੈਨ ਯੋਗ ਗੁਰੂ ਰਾਸ਼ੀ ਵੱਲੋਂ ਮੋਗਾ ਵਿੱਚ, ਜਦਕਿ ਤਰਨਤਾਰਨ ਵਿਖੇ ਪਿੰਡ ਦੀਆਂ ਔਰਤਾਂ ਵੱਲੋਂ ਮਨਾਏ ਗਏ ਤੀਜ ਦੇ ਤਿਉਹਾਰ ਦੇ ਕੁਝ ਅੰਸ਼।
ਸ਼ਾਮਲ ਮੈਣੇ ਗਿੱਧਾ ਹਾਰ ਗਿਆ, ਹਾਰੀ ਸ਼ਾਮਲ ਮੈਣੇ ਗਿੱਧਾ ਹਾਰ ਗਿਆ, ਹਾਰੀ ਸ਼ਾਮਲ ਮੈਣੇ ਗਿੱਧਾ ਹਾਰ ਗਿਆ। ਨੱਚਣ ਵਾਲੀ ਨਾ ਹਾਰੀ, ਗਿੱਧੇ ਵਾਲੀ ਹਾਰ ਗਈ। ਨੱਚਣ ਵਾਲੀ ਨਾ ਹਾਰੀ, ਗਿੱਧੇ ਵਾਲੀ ਹਾਰ ਗਈ। ਨੱਚਦੇ ਪੰਮਕੇ ਨੂੰ ਲੱਪ ਖੰਡ ਤੇ ਸੋਧ ਦਾ ਪਾਣੀ, ਨੱਚਦੇ ਪੰਮਕੇ ਨੂੰ ਲੱਪ ਖੰਡ ਤੇ ਸੋਧ ਦਾ ਪਾਣੀ, ਨੱਚਦੇ ਪੰਮਕੇ ਨੂੰ।
ਵਾਲੇ ਦੀ ਅੱਡੀ ਰਹਿੰਦੀ ਗਾਣ ਵਾਲੇ ਦਾ ਮੂੰਹ, ਬੋਲੀ ਮੈਂ ਪਾਵਾਂ ਨੱਚ ਗਿੱਧੇ ਵਿੱਚ ਤੂੰ ਨੀ, ਬੋਲੀ ਮੈਂ ਪਾਵਾਂ ਨੱਚ ਗਿੱਧੇ ਵਿੱਚ ਤੂੰ ਨੀ, ਬੋਲੀ ਮੈਂ ਪਾਵਾਂ ਨੱਚ ਗਿੱਧੇ ਵਿੱਚ ਤੂੰ।
ਅੱਜ ਦੇ ਪ੍ਰੋਗਰਾਮ 'ਚ ਜ਼ਿਲ੍ਹਿਆਂ ਤੋਂ ਸਹਿਯੋਗ ਰਿਹਾ ਮੋਹਾਲੀ ਤੋਂ ਮਨੋਜ ਕੀਰਤਰ, ਮੋਗਾ ਤੋਂ ਊਸ਼ਾ ਕੌਰ ਜਸ਼ਨ, ਫਾਜ਼ਿਲਕਾ ਤੋਂ ਜਲੇਸ਼ ਠਠਈ, ਫਰੀਦਕੋਟ ਤੋਂ ਤਰਸੇਮ ਚਾਨਣਾ, ਤਰਨਤਾਰਨ ਤੋਂ ਅਮਿਤ ਕੁਮਾਰ, ਪਠਾਨਕੋਟ ਤੋਂ ਰਜਨੀਸ਼ ਅਤੇ ਗੁਰਦਾਸਪੁਰ ਤੋਂ ਬਿਸ਼ੰਬਰ ਬਿੱਟੂ। ਇਸ ਦੇ ਨਾਲ ਹੀ ਸਮਾਚਾਰ ਦਰਸ਼ਨ ਦਾ ਇਹ ਅੰਕ ਖਤਮ ਹੁੰਦਾ ਹੈ। ਅਗਲੇ ਅੰਕ ਵਿੱਚ ਕਿਸੇ ਹੋਰ ਵਿਸ਼ੇ ਤੇ ਹੋਵੇਗੀ ਮੁਲਾਕਾਤ। ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ, ਨਮਸਕਾਰ। ਪੇਸ਼ਕਾਰੀ ਸਹਾਇਕ ਰਮਨਪ੍ਰੀਤ ਸਿੰਘ, ਪੇਸ਼ਕਸ਼ ਸ਼ਿਸ਼ੂ ਸ਼ਰਮਾ ਸ਼ਾਂਤਲ।